ਕੀ ਕੀ ਸਵਾਲ ਨੇ ਜਿਹੜੇ ਤੁਸੀਂ ਕਰਨੇ ਅੱਜ?
ਦੇਖੋ, ਇਹੀ ਸੀ ਜਿਹੜਾ ਸ਼ੰਭੂ ਤੇ ਜ਼ਬਰ ਕੀਤਾ ਹੋਇਆ, ਸ਼ਹੀਦ ਸ਼ੁਭਕਰਨ ਨੂੰ ਸ਼ਹੀਦ ਕੀਤਾ ਗਿਆ, ਕਿਸਾਨ ਮਜ਼ਦੂਰ ਦਾ ਕਰਜ਼ਾ ਮਾਫ ਨਹੀਂ ਕੀਤਾ ਗਿਆ, ਇਹ ਸਵਾਲ ਨੇ ਸਾਡੇ।
ਤਾਂ ਇੱਕ ਪਾਸੇ ਪੁਲਿਸ ਫੋਰਸ ਹੈ, ਪੈਰਾਮਿਲਟਰੀ ਫੋਰਸਸ ਨੇ, ਦੂਜੇ ਪਾਸੇ ਕਿਸਾਨ ਜੋ ਨੇ ਉਹ ਪਹੁੰਚ ਚੁੱਕੇ ਨੇ। ਤਾਂ ਤਸਵੀਰਾਂ ਤੁਹਾਨੂੰ ਪਟਿਆਲਾ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਬੈਰੀਕੇਡਿੰਗ ਇਸ ਵੇਲੇ ਟੋਲ ਪਲਾਜ਼ਾ ਦੇ ਬਿਲਕੁਲ ਸਾਹਮਣੇ ਤੁਸੀਂ ਵੇਖ ਸਕਦੇ ਹੋ। ਦੂਜੇ ਪਾਸੇ
ਅਪੀਲ ਆ ਵੀ ਆਪਾਂ ਜਾਣਾ ਸਵਾਲ ਜਵਾਬ ਕਰ
ਕਿਸਾਨ ਪਹੁੰਚੇ ਨੇ।
ਤੇ ਸਾਨੂੰ ਬੇਲੋੜਾ ਨਾ ਰੋਕਿਆ ਜਾਏ। ਆਪਾਂ ਆਪਣੀ ਰੈਲੀ ਕੈਂਸਲ ਕਰਨੀ ਆ, ਇਸ ਕਰਕੇ ਆਪਾਂ ਤਾਂ ਸਵਾਲ ਜਵਾਬ ਕਰਨੇ ਆ। ਇਸ ਕਰਕੇ ਜਿਹੜਾ
ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਇਸ ਵੇਲੇ
ਟਕਰਾਅ ਨਾ ਪੈਦਾ ਕਰੇ, ਸਾਡੀ ਅਪੀਲ ਆ।
ਕਿ ਸਰਵਣ ਸਿੰਘ ਪੰਧੇਰ ਪਹੁੰਚੇ ਨੇ ਇਸ ਵੇਲੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ।
ਸਾਰਿਆਂ ਨੂੰ ਬੇਨਤੀ ਆ ਵੀ ਸਾਨੂੰ ਅੱਗੇ ਜਾਣ ਦਿੱਤਾ ਜਾਵੇ, ਟਕਰਾਅ ਜਿਹੜਾ ਵਾ ਸਾਡੇ ਨਾਲ ਨਾ ਕੀਤਾ ਜਾਵੇ।
ਤਾਂ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਸਾਡੇ ਨਾਲ ਨੇ। ਜਨਾਬ, ਬੈਰੀਕੇਡਿੰਗ ਹੋਈ ਹੈ, ਕੀ ਮੰਗ ਹੈ ਤੁਹਾਡੀ ਔਰ ਇਸ ਵੇਲੇ ਸ਼ੰਭੂ ਤੋਂ ਆਏ ਹੋ, ਹੋਰ ਕਿੰਨੇ ਜਥੇਬੰਦੀਆਂ ਆ ਰਹੀਆਂ ਨੇ?
ਆਹ ਦੇਖੋ, ਬਥੇਰੀਆਂ ਜਥੇਬੰਦੀਆਂ ਨੇ, ਪਰ ਸਾਡੀ ਤਾਂ ਪ੍ਰਸ਼ਾਸਨ ਨੂੰ ਵੀ ਸਵਾਲ ਜਵਾਬ ਕਰਨਾ ਹੈਗਾ, ਇਸ ਕਰਕੇ ਜਿਹੜਾ ਵਾ ਉਹ ਸਾਨੂੰ ਜਿਹੜਾ ਵਾ ਰੋਕਿਆ ਨਾ ਜਾਵੇ ਹੈਗਾ।
ਕੀ ਕੀ ਸਵਾਲ ਨੇ ਜਿਹੜੇ ਤੁਸੀਂ ਕਰਨੇ ਅੱਜ?
ਦੇਖੋ, ਇਹੀ ਸੀ ਜਿਹੜਾ ਸ਼ੰਭੂ ਤੇ ਜ਼ਬਰ ਕੀਤਾ ਹੋਇਆ, ਉਹ ਸਵਾਲ ਨੇ। ਸ਼ੰਭੂ ਤੇ ਜਿਸ ਹਿਸਾਬ ਨਾਲ ਜ਼ਬਰ ਕੀਤਾ ਗਿਆ, ਜਿਵੇਂ ਕਿ ਸ਼ਹੀਦ ਸ਼ੁਭਕਰਨ ਨੂੰ ਸ਼ਹੀਦ ਕੀਤਾ ਗਿਆ, ਔਰ ਜਿਵੇਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਨਹੀਂ ਦਿੱਤਾ ਗਿਆ ਸਾਨੂੰ, ਕਿਸਾਨ ਮਜ਼ਦੂਰ ਦਾ ਕਰਜ਼ਾ ਮਾਫ ਨਹੀਂ ਕੀਤਾ ਗਿਆ, ਇਹ ਸਵਾਲ ਨੇ ਸਾਡੇ।
ਜੀ ਅੱਛਾ, ਜੇਕਰ ਅੱਜ ਕਿਸਾਨੀ ਦੇ ਹੱਕ ਦੇ ਵਿੱਚ ਕੋਈ ਐਲਾਨ ਪ੍ਰਧਾਨ ਮੰਤਰੀ ਕਰ ਦਿੰਦੇ ਆ ਤਾਂ ਫਿਰ ਕੀ ਸਟੈਂਡ ਹੋਊਗਾ ਕਿਸਾਨਾਂ ਦਾ?
ਨਹੀਂ ਦੇਖਿਆ, ਉਹ ਐਲਾਨ ਤੋਂ ਬਾਅਦ ਹੀ ਦੇਖਾਂਗੇ, ਐਲਾਨ ਤਾਂ ਕੋਈ ਕਰਨ ਵਾਲੀ ਹਾਲਤ 'ਚ ਨਹੀਂ ਹੁੰਦੇ ਜਦੋਂ ਇਲੈਕਸ਼ਨ।
ਜੀ ਤਾਂ ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਬਿਲਕੁਲ ਹੀ ਬੈਰੀਕੇਡ ਦੇ ਸਾਹਮਣੇ ਅਸੀਂ ਇਸ ਵੇਲੇ ਹੈਗੇ ਹਾਂ, ਜਿੱਥੇ ਕਿ ਅੱਜ ਕਿਸਾਨ ਆਗੂ ਸਰਵਣ ਸਿੰਘ ਪੰਧੇਰ, ਤੁਸੀਂ ਵੇਖਿਆ ਕਿ ਉਹਨਾਂ ਨੇ ਕਿਹਾ ਕਿ ਵੇਖਾਂਗੇ ਅਗਰ ਹੱਕ ਦੇ ਵਿੱਚ ਕੋਈ ਐਲਾਨ ਹੋ ਜਾਂਦਾ ਆ ਤਾਂ ਵੇਖੀ ਜਾਏਗੀ, ਪਰ ਫਿਲਹਾਲ ਜੋ ਹੈ ਨਾਅਰੇਬਾਜ਼ੀ ਔਰ ਪ੍ਰਦਰਸ਼ਨ ਜੋ ਹੈ ਉਹ ਸ਼ੁਰੂ ਹੋ ਗਿਆ ਹੈ। ਔਰ ਦੂਜੇ ਪਾਸੇ ਫੋਰਸ ਵੀ ਤੁਸੀਂ ਵੇਖ ਸਕਦੇ ਹੋ ਕਿ ਆਪਣੇ ਵੱਲੋਂ ਪੂਰੀ ਕੋਸ਼ਿਸ਼ ਜੋ ਹੈ ਉਹ ਕਰ ਰਹੀ ਹੈ। ਆਓ ਤੁਹਾਨੂੰ ਅਗਲੀਆਂ ਤਸਵੀਰਾਂ ਵਿਖਾਉਂਦੇ ਹਾਂ। ਨਾਅਰੇਬਾਜ਼ੀ ਜੋ ਹੈ ਉਹ ਸ਼ੁਰੂ ਹੋ ਗਈ ਹੈ। ਹਾਲਾਂਕਿ ਸ਼ਾਂਤਮਈ ਪ੍ਰਦਰਸ਼ਨ ਦੀ ਗੱਲ ਜੋ ਸੀ ਉਹ ਕੀਤੀ ਗਈ ਸੀ, ਪਰ ਫਿਲਹਾਲ ਹੁਣ ਕਿਸਾਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਬੈਰੀਕੇਡਿੰਗ ਖੋਲੀ ਜਾਵੇ ਤਾਂ ਜੋ ਐਂਟਰੀ ਕੀਤੀ ਜਾ ਸਕੇ। ਤਾਂ ਇੱਕ ਪਾਸੇ ਪੁਲਿਸ ਫੋਰਸ ਹੈ, ਪੈਰਾਮਿਲਟਰੀ ਫੋਰਸਸ ਨੇ, ਪ੍ਰਸ਼ਾਸਨ ਹੈ, ਦੂਜੇ ਪਾਸੇ ਕਿਸਾਨ ਜੋ ਨੇ ਉਹ ਪਹੁੰਚ ਚੁੱਕੇ ਨੇ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਆਪੋ ਆਪਣੀਆਂ ਹੋਰ ਜਥੇਬੰਦੀਆਂ ਲੈ ਕੇ ਵੀ ਕਿਸਾਨ ਜੋ ਨੇ ਉਹ ਪਹੁੰਚੇ ਨੇ। ਤਾਂ ਫਿਲਹਾਲ ਮਾਹੌਲ ਜੋ ਹੈ ਇਸ ਵੇਲੇ ਬਿਲਕੁਲ ਬੈਰੀਕੇਡਿੰਗ ਦੇ ਸਾਹਮਣੇ ਮੰਗ ਕੀਤੀ ਜਾ ਰਹੀ ਹੈ। ਮਾਹੌਲ ਤਣਾਅਪੂਰਨ ਹੋਣ ਤੋਂ ਰੋਕਣ ਦੇ ਲਈ ਫੋਰਸਸ ਵੀ ਲੱਗੀਆਂ ਹੋਈਆਂ ਨੇ, ਪਰ ਕਿਸਾਨ ਇਹੀ ਮੰਗ ਕਰ ਰਹੇ ਨੇ ਕਿ ਬੈਰੀਕੇਡਿੰਗ ਜੋ ਹੈ ਉਹ ਖੋਲੀ ਜਾਵੇ। ਤਾਂ ਤਮਾਮ ਇੰਤਜ਼ਾਮਾਤ ਤੁਸੀਂ ਵੇਖ ਸਕਦੇ ਹੋ, ਕਿ ਕਿਸ ਪ੍ਰਕਾਰ ਦੇ ਇੰਤਜ਼ਾਮ ਕੀਤੇ ਗਏ ਨੇ। ਟਿੱਪਰ ਲਗਾਏ ਗਏ ਨੇ ਔਰ ਬਾਰ-ਬਾਰ ਮੁਰਦਾਬਾਦ ਦੇ ਨਾਰੇ ਜੋ ਨੇ ਉਹ ਲਗਾਏ ਜਾ ਰਹੇ ਨੇ। ਤਾਂ ਨੌਜਵਾਨ, ਬਜ਼ੁਰਗ ਔਰ ਹਰ ਵਰਗ ਦੇ ਕਿਸਾਨ ਤੁਹਾਨੂੰ ਇੱਥੇ ਨਜ਼ਰ ਆਉਣਗੇ।
ਕਾਤਲ ਬੀਜੇਪੀ ਪਾਰਟੀ ਮੁਰਦਾਬਾਦ,
ਭਾਜਪਾ ਮੁਰਦਾਬਾਦ ਦੇ ਨਾਰੇ ਵੀ ਲੱਗ ਰਹੇ ਨੇ। ਦੂਜੇ ਪਾਸੇ ਗੱਲਬਾਤ ਹੁਣ ਅਗਰ ਪ੍ਰਸ਼ਾਸਨ ਦੇ ਵਿਚਕਾਰ ਹੁੰਦੀ ਹੈ ਕਿ ਐਂਟਰੀ ਮਿਲਦੀ ਹੈ ਪਟਿਆਲਾ ਦੇ ਵਿੱਚ, ਇਹ ਵੱਡਾ ਸਵਾਲ ਜੋ ਹੈ ਉਹ ਹੋਣ ਵਾਲਾ ਏ। ਤਾਂ ਤਮਾਮ ਕਿਸਾਨ ਆਗੂਆਂ ਦੇ ਨਾਲ
ਮੰਤਰੀ ਹੈ
ਗੱਲਬਾਤ ਜੋ ਹੈ ਉਹ ਹੋਵੇਗੀ।
ਬੀਜੇਪੀ ਦੀ
ਐਂਟਰੀ ਦਾ ਕੋਈ ਰਸਤਾ ਨਿਕਲੇਗਾ ਜਾਂ ਨਹੀਂ ਨਿਕਲੇਗਾ, ਇਹ ਜ਼ਰੂਰ ਵੇਖਣ ਵਾਲਾ ਹੋਵੇਗਾ।
ਦੀ ਕਾਤਲ ਸਰਕਾਰ ਕਿਸਾਨਾਂ ਦੀ ਕਾਤਲ
ਤਾਂ ਕਿਸਾਨ ਆਗੂ ਸਤਨਾਮ ਸਿੰਘ ਬੇੜੂ ਵੀ ਭੀੜ ਦੇ ਵਿੱਚ ਨਜ਼ਰ ਆ ਰਹੇ ਨੇ।
ਕਿਸਾਨਾਂ ਦੀ ਕਾਤਲ ਸਰਕਾਰ।
ਸਰਵਣ ਸਿੰਘ ਪੰਧੇਰ ਵੱਲੋਂ ਮੰਗ ਕੀਤੀ ਗਈ ਸੀ, ਬਕਾਇਦਾ ਅਨਾਉਂਸਮੈਂਟ ਕੀਤੀ ਗਈ ਸੀ ਕਿ ਬੈਰੀਕੇਡ ਖੋਲੇ ਜਾਣ। ਹੁਣ ਇਸ ਸਭ ਦੇ ਵਿਚਕਾਰ ਕੀ ਤਸਵੀਰ ਪਟਿਆਲਾ ਦੇ ਵਿੱਚ ਭਾਜਪਾ ਦੀ ਜੋ ਰੈਲੀ ਹੈ ਉਸ ਦੀ ਹੋਵੇਗੀ ਜਾਂ ਫਿਰ ਕਿਸਾਨਾਂ ਦੇ ਪ੍ਰਦਰਸ਼ਨ ਦੀ ਹੋਵੇਗੀ, ਇਹ ਵਾਕਈ ਹੀ ਵੇਖਣ ਵਾਲਾ ਹੋਵੇਗਾ।